ਪੰਜ ਸੌ ਸਾਲ ਤੋਂ ਉਡੀਕ ਸੀ ਰਾਮ ਭਗਤਾਂ ਨੂੰ ਕਿ ਮੰਦਿਰ ਬਣੇਗਾ ਤੇ ਅਸੀਂ ਦਰਸ਼ਨ ਕਰਾਂਗੇ, ਕਿਉਂਕਿ ਰਾਮ ਲੱਲਾ ਜਿਹੜੇ ਸੀਗੇ ਪਹਿਲਾਂ ਅ, ਇੱਕ ਤੰਬੂ ਦੇ ਵਿੱਚ ਹੀ ਸੀਗੇ ਤੇ ਹੁਣ ਆਪਣੇ ਘਰ ਦੇ ਵਿੱਚ ਜਾ ਕੇ ਵਿਰਾਜੇ ਨੇ। ਔਰ ਲੋਕਾਂ ਦੇ ਮਨਾਂ ਦੇ ਵਿੱਚ ਖੁਸ਼ੀ ਹੈ ਜਿਹੜੀ ਮਤਲਬ ਕਿ ਅਸੀਂ ਅ, ਸ਼ਬਦਾਂ ਰਾਹੀਂ ਨਹੀਂ ਬਿਆਨ ਕਰ ਸਕਦੇ, ਇੰਨੀ ਕੁ ਜ਼ਿਆਦਾ ਖੁਸ਼ੀ ਆ। ਔਰ ਰਾਮ ਭਗਵਾਨ ਦੇ, ਰਾਮ ਲੱਲਾ ਜੀ ਦੇ ਦਰਸ਼ਨ ਕਰਨ ਵਾਸਤੇ ਜਿਹੜੀਆਂ ਟ੍ਰੇਨਾਂ ਚਲਾਈ ਚਲਾਈਆਂ ਸਾਢੇ ਚਾਰ ਸੌ ਟ੍ਰੇਨ, ਉਹਦਾ ਨਾਮਾਤਰ ਖਰਚਾ ਹੈਗਾ, ਉਹ ਨਾਮਾਤਰ ਖਰਚੇ ਦੇ ਵਿੱਚ ਜਾ ਕੇ ਲੋਕ ਦਰਸ਼ਨ ਕਰ ਸਕਦੇ ਆ। ਔਰ ਬਹੁਤ ਜ਼ਿਆਦਾ ਖੁਸ਼ੀ ਹੈ, ਅਸੀਂ ਮੋਦੀ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਤਾਂ ਕਦੇ ਸੋਚਿਆ ਸੀ ਵੀ ਰਾਮ ਮੰਦਿਰ ਦੀ ਸ਼ੁਰੂਆਤ ਹੋਊਗੀ, ਇੰਨਾ ਵਧੀਆ ਅਸੀਂ ਕਹਿੰਦੇ ਅਯੋਧਿਆ ਦੀ ਧਰਤੀ ਤੇ ਬਣਾਇਆ?
ਬਲਕਿ ਮੋਦੀ ਜੀ ਤੋਂ ਪਹਿਲਾਂ ਤਾਂ ਨਹੀਂ ਸੀ ਇਹ ਪੋਸੀਬਲ ਵੀ ਨਹੀਂ ਸੀਗਾ, ਸੋਚ ਵੀ ਨਹੀਂ ਸਕਦੇ ਸੀਗੇ ਵੀ ਇਹ ਐਡਾ ਵੱਡਾ ਕਾਰਨਾਮਾ ਹੋ ਸਕਦਾ, ਵੀ ਐਡੀ ਵੱਡੀ ਖੁਸ਼ੀ ਲੋਕਾਂ ਦੇ ਵਿੱਚ ਮਿਲ ਸਕਦੀ ਹੈ ਸਮਾਜ ਨੂੰ। ਔਰ ਬਹੁਤ ਵਧੀਆ ਮਤਲਬ ਕਿ ਇਹ ਉਪਰਾਲਾ ਬਹੁਤ ਵਧੀਆ ਸਾਡੇ ਲਈ, ਰਾਮ ਭਗਤਾਂ ਲਈ ਇਹ ਕੰਮ ਕੀਤਾ ਗਿਆ ਮੋਦੀ ਜੀ ਨੇ। ਤੇ ਇਹਦੇ ਲਈ ਜਿੰਨੇ ਵੀ ਸ਼ਬਦ ਮਤਲਬ ਕਿ ਘੱਟ ਹੈ, ਕੋਈ ਸ਼ਬਦ ਹੀ ਨਹੀਂ ਹੈ ਇਹ ਇਸ ਵਾਸਤੇ ਵੀ ਉਹਨਾਂ ਦਾ ਅਸੀਂ ਧੰਨਵਾਦ ਕਰਦੇ
ਤਾਂ ਲੱਗਦਾ ਵੀ ਹਰ ਇੱਕ ਦਰਸ਼ਨ ਵੀ ਕਰ ਸਕਦਾ ਜਿਹੜੇ ਹਿਸਾਬ ਨਾਲ ਟ੍ਰੇਨਾਂ
ਹਾਂ। ਹਾਂਜੀ ਬਿਲਕੁਲ, ਕਿਉਂਕਿ ਸਾਢੇ ਚਾਰ ਸੌ ਟ੍ਰੇਨ ਚੱਲ ਚੁੱਕੀ ਹੈ ਤੇ ਖਰਚਾ ਵੀ ਨਾਮਾਤਰ ਹੈ, ਸਾਰੇ ਜਾ ਸਕਦੇ ਆ। ਮਤਲਬ ਕਿ ਗਰੀਬ ਤੋਂ ਗਰੀਬ ਬੰਦਾ ਵੀ ਜਾ ਕੇ ਉੱਥੇ, ਕਿਉਂਕਿ ਜਿਹੜਾ ਬੰਦਾ ਕਰੋ ਮੀਡੀਅਮ ਤਬਕੇ ਦੇ ਲੋਕ ਹੈ, ਉਹ ਵੀ ਜਾ ਕੇ ਦਰਸ਼ਨ ਕਰ ਸਕਦੇ ਆ।
ਤਾਂ ਲੱਗਦਾ ਧੰਨਵਾਦ ਕਰਨਾ।
ਹਾਂਜੀ ਬਿਲਕੁਲ ਬਿਲਕੁਲ ਜੀ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਤੇ ਇਹ ਤਾਂ ਐਡਾ ਵੱਡਾ ਕੰਮ ਕੀਤਾ ਉਹਨਾਂ ਨੇ ਮੋਦੀ ਸਾਹਿਬ ਨੇ, ਜਿਹਦੀ ਤਾਰੀਫ ਤਾਂ ਅਸੀਂ ਕਰ ਹੀ ਨਹੀਂ ਸਕਦੇ ਸ਼ਬਦਾਂ।